ਨੂੰ ਪਿਆਰ ਭਰੀ ਜੈ ਮਾਤਾ ਦੀ। ਜਿਵੇਂ ਕਿ ਸਿੱਧ ਬਾਬਾ ਬਾਲਕ ਨਾਥ ਮੰਦਰ, ਪਿੰਡ ਔੜ, ਜ਼ਿਲ੍ਹਾ ਨਵਾਂਸ਼ਹਿਰ ਦੇ ਸੰਤ ਬਾਬਾ 108 ਗੱਦੀ ਨਸ਼ੀਨ ਜੋਨੀ ਬਾਬਾ ਜੀ ਦੇ ਭਗਤ ਰਿੰਕੂ ਜੀ ਦੇ ਘਰੇ ਮਹਾਂਮਾਈ ਦਾ ਜਾਗਰਣ ਰਚਾਇਆ ਗਿਆ ਸੀਗਾ। ਇਸੇ ਮਹਾਂਮਾਈ ਦੀ ਜਾਗਰਣ ਦੇ ਖੁਸ਼ੀ ਦੇ ਵਿੱਚ ਮਾਤਾ ਜਵਾਲਾ ਜੀ ਤੋਂ ਜੋਤ ਲਿਆਂਦੀ ਗਈ, ਜੋ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸੰਤ ਸੰਤ ਸ਼੍ਰੀ 108 ਗੱਦੀ ਨਸ਼ੀਨ ਜੋਨੀ ਬਾਬਾ ਜੀ ਵੱਲੋਂ ਇਹ ਜੋਤ ਜਾਗਰਣ ਵਿੱਚ ਲਿਆਂਦੀ ਜਾਏਗੀ। ਜੈ ਮਾਤਾ ਦੀ, ਜੈ ਮਾਤਾ ਦੀ। ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਬਣੇ ਰਹੀਓ। ਵੀਡੀਓ ਨੂੰ ਪੂਰਾ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ। ਜੈ ਮਾਤਾ ਦੀ।
माता त्र्यंबे ज्वालामुखी देव्यै नमः। हत्थ जोड़ो माई दा, ध्यान करो माई दा, जो माई दे मंगना बोलो माई नूं। सब संगत जा चलना पार। माता भी करना, इनकी मनोकामना पूर्ण करना, यात्रा करना, सुख देना, कारोबार करना, क्षमा करना, तुझे फल देना माता को सच्चे दरबार की जय। ओम माते भगवती माते ज्वालामुखी माते जागरण करना, यात्रा करना, सुख देना। क्या नाम जी आपका?
मंगा।
मंगा का चलना पास माता ज्योति जी को करना, इनकी मनोकामना करना, यात्रा से करना, सुख देना, कारोबार करना, क्षमा करना, तो फल देना माता बोल सच्चे दरबार की जय।
श्री सुरेश कुमार जी माता जी के भोग प्रसाद के लिए 100 रुपया दान दे रहे हैं। महामाई उनकी मनोकामना पूर्ण करे, यात्रा सफल करे। जिन खजानों से ये धन आया है, उन खजानों को माँ ज्वाला सदा भरपूर रखे।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਜਵਾਲਾ ਜੀ ਮਈਆ ਦਾ।
ਅੱਗੇ ਅੱਗੇ ਚੱਲਣਾ ਹੈ।
ਆ ਫੜੀ ਆ ਪ੍ਰਸ਼ਾਦ, ਮੰਮੀ ਇੱਥੇ ਰੱਖਣਾ ਪ੍ਰਸ਼ਾਦ ਆ ਪਰ ਬਾੜ ਦੇਣਾ।
ना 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 ना, आपके पास लेके जाना, जा सकता है ये।
ਬੜੇ ਬੜੇ ਮੋਲੀ ਬੰਦ ਉੱਥੇ ਬੰਦ।
महाराज मौली चुन्नी देनी, मैं चढ़ाया करो।
ਜੈਕਾਰਾ ਜਵਾਲਾ ਮਾਤਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲੀ ਮਾਂ ਦਾ।
ਸਾਰੇ ਮਿੱਠੀਆਂ ਮੁਰਾਦਾਂ।
ਬੋਲ ਸਾਚੇ ਦਰਬਾਰ ਕੀ ਜੈ।
माँ के प्यार की ਸਰਕਾਰ ਕੀ
ਜੈ। ਜੈ ਜੈ। ਜੈਕਾਰਾ ਜਵਾਲਾ ਜੀ ਮਈਆ ਦਾ।
ਸਾਚੇ ਦਰਬਾਰ ਕੀ ਜੈ।
ਆਂਟੀ ਸਾਈਡ में।
ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ ਭਾਜੀ, ਸਾਈਡ ਤੇ ਹੋਏ ਮਾੜਾ ਜਿਹਾ, ਦੇਖਿਓ, ਦੇਖਿਓ, ਦੇਖਿਓ। ਗੁੱਡੀ ਸਾਈਡ ਤੇ ਹੋਏ, ਮਾੜਾ ਸਾਈਡ ਤੇ ਹੋਏ। ਆਂਟੀ ਸਾਈਡ ਤੇ ਹੋਏ ਮਾੜਾ ਜਿਹਾ, ਦੇਖਿਓ ਜੀ, ਦੇਖਿਓ ਸਾਈਡ ਤੇ, ਸਾਈਡ ਤੇ ਹੋ ਛੋਟੀ। ਜੈਕਾਰਾ ਜਵਾਲਾ ਜੀ ਮਈਆ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਕੇ ਪਿਆਰ ਕੀ
ਜੈ। ਜੈ।
ਬੋਲ ਸਾਚੇ ਦਰਬਾਰ ਕੀ
ਜੈ।
ਘਰ ਵਾਲੇ ਵੀ ਮਿੱਠੀਆਂ ਮੁਰਾਦਾਂ।
ਬੋਲ ਸਾਚੇ ਦਰਬਾਰ ਕੀ
ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ 80 4 84 ਕੱਟਣ ਤੁਹਾਡੀ ਸਦਾ ਹੀ ਜੈ।
यात्री भाइयों से प्रार्थना है, माता जी के दर्शन मानसिक तौर पर करें।
ਹੁਣ ਇਹ ਪਵਿੱਤਰ ਮਾਤਾ ਜਵਾਲਾ ਜੀ ਦੀ ਜੋਤ ਰਿੰਕੂ ਭਗਤ ਜੀ ਦੇ ਘਰੇ, ਜਿੱਥੇ ਕਿ ਮਹਾਂਮਾਈ ਦਾ ਜਾਗਰਣ ਰਚਾਇਆ ਗਿਆ ਹੈ, ਉੱਥੇ ਇਹ ਜੋਤ ਲੈ ਕੇ ਜਾਵਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ।
ਬਾਪੂ ਜੀ ਤੇਰੀਆਂ ਗੱਲਾਂ ਹੁਣ ਯਾਦਾਂ ਬਣ ਕੇ ਰਹਿ ਗਈਆਂ। ਬਾਪੂ ਕੰਡਿਆਂ ਨੇ ਖੇਡ ਬਾਪੂ ਜੀ ਤੇਰੀਆਂ ਗੱਲਾਂ ਹੁਣ ਯਾਦਾਂ ਬਣ ਕੇ ਰਹਿ ਗਈਆਂ। ਆ ਗਏ ਤੇਰੇ ਭਵਨਾਂ 'ਚ ਸਾਨੂੰ ਅਜੇ ਹੋਏ ਨਾ ਦੀਦਾਰ। ਕਿਹੜੀ ਐਡੀ ਖੋਟ ਮਾਏ। ਕਿਹਨੇ ਤਾੜੀਆਂ ਵਜਾਈਆਂ, ਕਿਹਨੇ ਬੋਲੇ ਨੇ ਜੈਕਾਰੇ। ਮੈਂ ਸਾਰਿਆਂ ਦੇ ਹੱਥ ਚੈੱਕ ਕਰਦਾ, ਕਿਸੇ ਦਾ ਹੱਥ ਥੱਲੇ ਨਾ ਹੋਵੇ।
ਕਿਨੇ ਬੋਲੇ ਨੇ ਜੈਕਾਰੇ। ਮਾਤਾ ਜੀ ਕੀ ਤਾੜੀ ਦੇ ਨਾਲ ਨਹੀਂ ਵਜਾਉਣੀ। ਕਿਨੇ ਤਾੜੀਆਂ ਵਜਾਈਆਂ, ਮੂੰਹੋਂ ਮੰਗੀਆਂ ਮੁਰਾਦਾਂ ਉਹ ਦਾਤੀ ਕੋਲੋਂ ਪਾਏ। ਜਿਹੜੇ ਦੂਰੋਂ ਦੂਰੋਂ ਚੱਲ ਮਾਂ ਦੇ ਜਾਗੇ ਵਿੱਚ ਆਏ, ਮੂੰਹੋਂ ਮੰਗੀਆਂ ਮੁਰਾਦਾਂ ਉਹ ਦਾਤੀ ਕੋਲੋਂ ਪਾਏ। ਉਹ ਅੰਬੇ ਸਭ ਜਾਣਦੀ ਏ, ਉਹ ਦਾਤੀ ਸਭ ਜਾਣਦੀ ਏ, ਕਿਨੇ ਤਾੜੀਆਂ ਵਜਾਈਆਂ।
ਸੰਤ ਇਸ ਮੰਜ਼ਿਲ ਨੂੰ ਤੈਅ ਕਰਨਾ ਬੜਾ ਔਖਾ ਹੈ। ਇਹ ਗੱਲਾਂ ਖੇਲ ਨਹੀਂ, ਕਿਉਂਕਿ ਸੰਤ ਹੋਣਾ, ਫਕੀਰ ਹੋਣਾ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ। ਸੋ ਪਿਆਰਿਓ, ਉਸ ਤੋਂ ਪਹਿਲਾਂ ਸ਼ੇਰਾਂ ਵਾਲੀ ਮਿਹਰਾਂ ਵਾਲੀ ਮਾਂ ਦੇ ਦਰਸ਼ਨ, ਸੁੰਦਰ ਸਰੂਪ ਲਿਆਉਣੇ, ਝਾਕੀਆਂ ਸੁੰਦਰ ਸੁੰਦਰ ਹੋਣਗੀਆਂ। ਇੱਕ ਮੇਰੇ ਵੀਰ ਨੂਰ ਮਹਿਲ ਤੋਂ ਪਹੁੰਚੇ ਨੇ ਗੱਗਾ ਭਾਜੀ, ਮੇਜੀ ਜੀ, ਕਮਲ ਜੀ ਨੂਰ ਮਹਿਲ ਤੋਂ, ਤੇ ਪੰਜਾਬੀ ਜਾਗਰਣ ਤੋਂ ਮੇਰੇ ਵੀਰ ਪਲਵਿੰਦਰ ਜੀ ਪਹੁੰਚੇ ਨੇ, ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ ਇੱਥੇ ਪਹੁੰਚਣ ਤੇ।
ਮੇਰੀ ਮੰਗਣੀ, ਓ ਮੇਰੀ ਮੰਗਣੀ, ਮੇਰੀ ਮੰਗਣੀ ਹੋ ਗਈ ਨੀ ਸੱਚੀ ਓ ਸ਼ੇਰਾਂ ਵਾਲੀ ਦੇ ਵੇੜੇ। ਮੇਰੀ ਮੰਗਣੀ ਹੋ ਗਈ ਨੀ, ਹੋ ਗਈ ਨੀ, ਮੇਰੀ ਮੰਗਣੀ ਹੋ ਗਈ ਨੀ ਸਖੀਓ ਸ਼ੇਰਾਂ ਵਾਲੀ ਦੇ ਵੇੜੇ। ਮੇਰੀ ਮੰਗਣੀ, ਓ ਮੇਰੀ ਮੰਗਣੀ, ਮੇਰੀ ਮੰਗਣੀ ਹੋ ਗਈ ਨੀ ਸਖੀਓ ਸ਼ੇਰਾਂ ਵਾਲੀ ਦੇ ਵੇੜੇ। ਮੇਰੀ ਮੰਗਣੀ ਹੋ ਗਈ, ਮੇਰੀ ਮੰਗਣੀ ਹੋ ਗਈ ਨੀ ਸਖੀਓ ਸ਼ੇਰਾਂ ਵਾਲੀ ਦੇ ਵੇੜੇ। ਜੈ ਜੈ ਮਾਂ ਨੱਚ ਕੇ। ਮੇਰੀ ਮੰਗਣੀ ਬਲਜੀਤ ਭਾਜੀ ਆਜੋ। ਹੋ ਮੇਰੀ ਮੰਗਣੀ ਹੋ ਗਈ ਨੀ, ਹੋ ਮੇਰੀ ਮੰਗਣੀ ਹੋ ਗਈ ਨੀ ਸਖੀਓ ਸ਼ੇਰਾਂ ਵਾਲੀ ਦੇ ਵੇੜੇ। ਮੇਰੀ ਮੰਗਣੀ, ਓ ਮੇਰੀ ਮੰਗਣੀ, ਮੇਰੀ ਮੰਗਣੀ ਹੋ ਗਈ ਨੀ ਸਖੀਓ ਸ਼ੇਰਾਂ ਵਾਲੀ ਦੇ ਵੇੜੇ। ਮੇਰੀ ਮੰਗਣੀ ਹੋ ਗਈ ਵੇੜੇ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ, ਤੁਸੀਂ ਵੀ ਨੱਚੋ।
ਅੱਜ ਮੈਨੂੰ ਨੱਚ ਲੈਣ ਦੇ।
ਨੀ ਮੈਂ
ਨੱਚਣਾ ਸ਼ਾਮ ਦੇ ਨਾਲ। ਚੱਲ ਕੇ ਤਾਂ ਵੇਖ ਇੱਕ ਵਾਰ ਦਾਦੀ ਮਾਂ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ। ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਦਰਬਾਰ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।